ਬੀਐਸਪੀ ਦੀ ਸਥਿਤੀ ਬਹੁਤ ਵਧੀਆ ਹੈ। ਅਸੀਂ ਪਿਛਲੀ ਵਾਰੀ ਸਾਡਾ ਜਿਹੜਾ ਦੋ ਹਜ਼ਾਰ ਉੱਨੀ 'ਚ ਵੋਟਾਂ ਪਈਆਂ ਸਾਨੂੰ, ਉਹਦੇ 'ਚ ਕਾਫੀ ਅੱਛਾ ਰੁਝਾਨ ਆਇਆ ਸਾਡਾ। ਇਸ ਵਾਰ ਜੋ ਵੋਟਾਂ ਦਾ ਜੋ ਮਾਹੌਲ ਆ, ਉਹਦੇ ਵਿੱਚ ਮੁਕਾਬਲਾ ਜਿਹੜਾ ਹੈਗਾ ਪੰਜ ਕੋਣਾ ਹੈ। ਪੰਜ ਕੋਣੇ ਦੇ ਵਿੱਚ ਮੁਕਾਬਲੇ ਦੇ ਵਿੱਚ ਅਸੀਂ ਹੈ, ਕਾਂਗਰਸ ਹੈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਹੈ, ਉਸ ਤੋਂ ਬਾਅਦ ਬੀਜੇਪੀ ਹੈ, ਉਸ ਤੋਂ ਬਾਅਦ ਅਕਾਲੀ ਦਲ ਹੈ। ਤੋ ਪੰਜ ਕੋਣਾ ਮੁਕਾਬਲਾ ਹੋਣ ਕਰਕੇ ਸਾਡੀ ਆਪਸ ਦੇ ਵਿੱਚ ਜਿਹੜੀ ਫਾਈਟ ਹੈ, ਵੋਟ ਜਿਹੜੀ ਪਰਸੈਂਟੇਜ ਸਾਨੂੰ ਰਿਕੁਆਇਰਡ ਹੈ, ਉਹ ਥੋੜ੍ਹੀ ਰਿਕੁਆਇਰਡ ਹੈਗੀ ਹੈ। ਦੂਸਰੀ ਗੱਲ ਇਹ ਹੈ ਕਿ ਅਕਾਲੀ ਦਲ ਅਤੇ ਜਿਹੜੀ ਬੀਜੇਪੀ ਪਾਰਟੀਆਂ ਦੋਨੋਂ ਆਪਣਾ ਵਕਾਰ ਗਵਾ ਚੁੱਕੀਆਂ। ਮਤਲਬ ਕਿ ਜੋ ਸਿਧਾਂਤਿਕ ਮਸਲੇ ਸੀ, ਅਕਾਲੀ ਦਲ ਜਿਹੜਾ ਹੈਗਾ ਆਪਣੇ ਪੰਥਕ ਮੁੱਦਿਆਂ ਤੋਂ ਬਹੁਤ ਪਰੇ ਜਾ ਚੁੱਕਾ ਹੈ ਔਰ ਪਰਿਵਾਰਵਾਦੀ ਰਾਜਨੀਤੀ ਔਰ ਭ੍ਰਿਸ਼ਟਾਚਾਰ ਨੇ ਉਹਨਾਂ ਨੂੰ ਇੰਨਾ ਕੁ ਉਹਨਾਂ ਨੂੰ ਬਦਨਾਮ ਕਰ ਦਿੱਤਾ ਹੈ ਕਿ ਲੋਕ ਉਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇ ਰਹੇ। ਜਿੱਥੇ ਤੱਕ ਬੀਜੇਪੀ ਦੀ ਗੱਲ ਹੈ, ਬੀਜੇਪੀ ਵੀ ਆਪਣਾ ਜਿਹੜਾ ਇੱਕ ਉਹਦਾ ਸਿਧਾਂਤਿਕ ਉਹਦੀ ਪੋਜੀਸ਼ਨ ਸੀਗੀ ਭ੍ਰਿਸ਼ਟਾਚਾਰ ਦੇ ਖਿਲਾਫ, ਪਰਿਵਾਰਵਾਦ ਦੇ ਖਿਲਾਫ, ਜਾਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਜਾਂ ਸਿੱਖਾਂ ਦੇ ਮੁੱਦਿਆਂ ਨੂੰ ਲੈ ਕੇ, ਜਾਂ ਦਰਬਾਰ ਸਾਹਿਬ ਦੇ ਉੱਨੀ ਸੌ ਚੁਰਾਸੀ ਦੇ ਅਟੈਕ ਔਰ ਦੰਗਿਆਂ ਨੂੰ ਲੈ ਕੇ ਜਿਹੜੇ ਉਹਦੇ ਮੁੱਦੇ ਸੀਗੇ, ਉਹਨਾਂ ਮੁੱਦਿਆਂ ਦੇ ਸਾਰਿਆਂ ਦੇ ਉਹਦਾ ਜਿਹੜਾ ਸਟੈਂਡ ਹੈਗਾ ਬੀਜੇਪੀ ਦਾ ਹਿਪੋਕ੍ਰਿਟੀਕਲ ਹੈਗਾ। ਇੱਕ ਪਾਸੇ ਤੋਂ ਕਾਂਗਰਸ ਨੂੰ ਦੋਸ਼ੀ ਕਹਿੰਦੇ ਆ ਕਿ ਇਹ ਦਰਬਾਰ ਸਾਹਿਬ 'ਤੇ ਅਟੈਕ ਕੀਤਾ ਔਰ ਚੁਰਾਸੀ ਦੇ ਦੰਗਿਆਂ ਦੀ ਦੋਸ਼ੀ ਹੈ, ਉਸੇ ਹੀ ਕਾਂਗਰਸ ਦੇ ਲਗਭਗ ਸਾਰੇ ਲੀਡਰ ਬੀਜੇਪੀ ਨੇ ਚੱਕ ਲਏ, ਉਹ ਬੀਜੇਪੀ 'ਤੇ ਕੰਮ ਕਰ ਰਹੇ ਆ। ਔਰ ਇਸ ਕਰਕੇ ਜਿਹੜੀ ਉਹਨਾਂ ਦੀ ਮੋਰਲ ਸਟੈਂਡ ਸੀ ਬੀਜੇਪੀ ਦਾ, ਉਹ ਕਾਫੀ ਸਾਰਾ ਜਿਹੜਾ ਹੈਗਾ ਡਿਲਿਊਟ ਹੋ ਚੁੱਕਾ। ਦੂਸਰੀ ਗੱਲ ਇਹ ਹੈ ਕਿ ਜਿਹੜੇ ਖੇਤੀ ਬਿੱਲ ਸੀਗੇ, ਉਹਨਾਂ ਬਿੱਲਾਂ ਦੇ ਵਿਰੋਧ ਦੇ ਵਿੱਚ ਜਿਹੜਾ ਕਿਸਾਨਾਂ ਨੇ ਜੋ ਵਿਰੋਧ ਕੀਤਾ ਲੋਕਤੰਤਰੀ ਢੰਗ ਦੇ ਨਾਲ, ਔਰ ਕਿਸਾਨਾਂ ਦੀ ਜਿਹੜੀ ਮੰਗ ਸੀਗੀ ਕਿ ਦੋ ਹਜ਼ਾਰ ਬਾਈ ਤੱਕ ਉਹਨਾਂ ਦੀ ਆਮਦਨ ਦੁੱਗਣੀ ਕਰਨੀ ਹੈ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਲਾਗੂ ਕਰਨੀ ਔਰ ਐਮਐਸਪੀ ਵਧਾਉਣੀ ਹੈ, ਉਹਦੇ 'ਤੇ ਇੱਕ ਸਟੈਪ ਵੀ ਬੀਜੇਪੀ ਸਰਕਾਰ ਨੇ ਅੱਗੇ ਨਹੀਂ ਵਧਾਇਆ, ਜਿਹਦੇ ਕਰਕੇ ਪੰਜਾਬ ਦੇ ਕਿਸਾਨ ਵੀ ਉਹਨਾਂ ਤੋਂ ਨਾਰਾਜ਼ ਹੈਗੇ ਆ। ਔਰ ਤੀਜੀ ਗੱਲ, ਦਸਾਂ ਸਾਲਾਂ ਦੀ ਜਿਹੜੀ ਬੀਜੇਪੀ ਦੀ ਪਰਫਾਰਮੈਂਸ ਹੈਗੀ ਆ, ਮਤਲਬ ਕਿ ਉਹ ਤਾਂ ਮਤਲਬ ਕਿ ਬਹੁਤ ਨੈਗੇਟਿਵ ਪਰਫਾਰਮੈਂਸ ਹੈਗੀ ਆ। ਜਿਹੜੀਆਂ ਗੱਲਾਂ ਨੂੰ ਕਹਿ ਕੇ ਉਹ ਆਏ ਸੀ ਸੱਤਾ ਦੇ ਉੱਪਰ, ਉਹਨਾਂ ਗੱਲਾਂ ਦੇ ਵਿੱਚੋਂ ਕੋਈ ਵੀ ਗੱਲ ਹਾਲੇ ਤੱਕ ਪੂਰੀ ਨਹੀਂ ਹੋਈ ਹੈ। ਭ੍ਰਿਸ਼ਟਾਚਾਰ 'ਤੇ ਕੋਈ ਲਗਾਮ ਨਹੀਂ, ਬੀਜੇਪੀ ਦੇ ਆਪਣੇ ਹੱਥ ਭ੍ਰਿਸ਼ਟਾਚਾਰ 'ਚ ਲਿਬੜੇ ਹੋਏ ਆ। ਇਲੈਕਟੋਰਲ ਬੌਂਡ ਦੇ ਵਿੱਚ ਇਹਨਾਂ ਦੀ ਸਾਰੀ ਜਿਹੜੀ ਇਹਨਾਂ ਦੀ ਪੋਲ ਆ, ਉਹ ਸੁਪਰੀਮ ਕੋਰਟ ਜਿਹੜੀ ਐਸ ਬੀ I ਨੇ, ਸਟੇਟ ਬੈਂਕ ਆਫ ਇੰਡੀਆ ਨੇ ਡਾਟਾ ਦਿੱਤਾ ਇਲੈਕਟੋਰਲ, ਉਹ ਉਹਨਾਂ ਕੰਪਨੀਆਂ ਕੋਲ ਇਹਨਾਂ ਨੇ ਇਲੈਕਟੋਰਲ ਬੌਂਡ ਦੇ ਪੈਸੇ ਲਏ ਆ ਜਿਨ੍ਹਾਂ ਨੂੰ ਇਹਨਾਂ ਨੇ ਠੇਕੇ ਦਿੱਤੇ ਆ। ਉਹ ਸਾਰੀ ਚੀਜ਼ ਜਿਹੜਾ ਈਵਨ ਕਿ ਜਿਹੜਾ ਕਰੋਨਾ ਦੇ ਕਾਲ 'ਚ ਇਹਨਾਂ ਨੇ ਟੀਕਾ ਲਗਾਇਆ, ਉਸ ਕੰਪਨੀ ਕੋਲੋਂ ਵੀ ਇਹਨਾਂ ਨੇ ਬਹੁਤ ਵੱਡੀ ਮਾਤਰਾ 'ਚ ਪੈਸਾ ਇਹਨਾਂ ਨੇ ਇਲੈਕਟੋਰਲ ਬੌਂਡ ਦੇ ਵਿੱਚ ਲਿਆ। ਤੋ ਬੀਜੇਪੀ ਅਕਾਲੀ ਦਲ ਤਾਂ ਇਹਨਾਂ ਦਾ ਪਿੰਡਾਂ ਦੇ ਵਿੱਚ ਜਾਣਾ ਵੀ ਔਖਾ ਹੋਇਆ ਪਿਆ। ਰਹਿ ਗਈ ਗੱਲ ਕਾਂਗਰਸ, ਕਾਂਗਰਸ ਇਸ ਵੇਲੇ ਇੱਕ ਡੁੱਬਦਾ ਹੋਇਆ ਜਹਾਜ਼ ਹੈ। ਉਹਦੇ ਸਾਰੇ ਦੇ ਸਾਰੇ ਲੀਡਰ ਤੁਸੀਂ ਨੋਟ ਕਰੋ, ਸੁਨੀਲ ਜਾਖੜ, ਕੈਪਟਨ ਅਮਰਿੰਦਰ ਸਿੰਘ, ਬੀਬੀ ਪਰਨੀਤ ਕੌਰ, ਰਵਨੀਤ ਬਿੱਟੂ, ਰਾਣਾ ਸੋਢੀ, hoshiarpur ਦੇ ਜਿਹੜੇ ਸਾਬਕਾ ਮਿਨਿਸਟਰ ਹੈ, ਔਰ ਇਹਨਾਂ ਦੇ ਈਵਨ ਜਿਹੜੇ ਮਿਊਨਸੀਪੈਲਿਟੀਆਂ ਦੇ ਮੇਅਰ ਤੱਕ ਜਿਹੜੇ ਆ ਇਹਨਾਂ ਦੇ, ਉਹ ਕਾਂਗਰਸ ਦੇ ਪਾਰਟੀ ਛੱਡ ਕੇ ਜਾਂ ਆਮ ਆਦਮੀ ਪਾਰਟੀ ਜਾ ਚੁੱਕੇ ਆ ਜਾਂ ਉਹ ਬੀਜੇਪੀ ਜਾ ਚੁੱਕੇ ਆ। ਕਾਂਗਰਸ ਵਿੱਚ ਲੋਕਾਂ ਦਾ ਉਹ ਵਿਸ਼ਵਾਸ ਨਹੀਂ ਰਿਹਾ ਜੋ ਪਹਿਲਾਂ ਵਾਲਾ ਰਿਹਾ ਸੀ। ਔਰ ਰਹਿ ਗਈ ਗੱਲ ਆਮ ਆਦਮੀ ਪਾਰਟੀ ਦੀ, ਉਹ ਤੁਹਾਡੇ ਸਾਹਮਣੇ ਹੈ ਵੀ ਪਿਛਲੇ ਦੋ ਸਾਲ ਦੇ ਵਿੱਚ ਇਹਨਾਂ ਦੀ ਜੋ ਕਾਰਗੁਜ਼ਾਰੀ ਹੈ, ਜਿਹੜੇ ਮੁੱਦੇ ਬਹੁਤ ਹੀ ਪ੍ਰਭਾਵਸ਼ਾਲੀ ਮੁੱਦੇ ਸੀ, ਲੋਕਾਂ ਦੇ ਲਈ ਬੜੇ ਕੰਸਰਨਡ ਸੀਗੇ, ਉਹਨਾਂ ਮੁੱਦਿਆਂ 'ਤੇ, ਗੁੰਡਾਗਰਦੀ 'ਤੇ, ਨਸ਼ਾਖੋਰੀ 'ਤੇ, ਬੰਦੀ ਸਿੰਘਾਂ ਦੀ ਰਿਹਾਈ ਦੇ ਉੱਪਰ, ਜਾਂ ਜਿਹੜੇ ਦੂਸਰੇ ਮੁੱਦੇ ਸੀ, ਬੇਅਦਬੀਆਂ ਵਾਲੇ ਮੁੱਦੇ ਸੀ, ਐਜੂਕੇਸ਼ਨ ਦਾ ਮੁੱਦਾ ਸੀ, ਹੈਲਥ ਦਾ, ਉਹਨਾਂ ਮੁੱਦਿਆਂ ਨੂੰ ਉਸ ਤਰੀਕੇ ਨਾਲ ਹੈਂਡਲ ਔਰ ਐਡਰੈਸ ਨਹੀਂ ਕੀਤਾ ਗਿਆ ਜਿਹੋ ਜਿਹਾ ਲੋਕਾਂ ਦੇ ਮਨਾਂ ਦੇ ਵਿੱਚ ਉਮੀਦ ਸੀ। ਖਾਸ ਕਰਕੇ ਬੀਬੀਆਂ ਬਹੁਤ ਨਿਰਾਸ਼ ਆ ਪਿੰਡਾਂ ਦੇ ਵਿੱਚ ਵੀ ਹਜ਼ਾਰ ਹਜ਼ਾਰ ਰੁਪਏ ਦਾ ਜਿਹੜਾ ਇਹਨਾਂ ਪ੍ਰੋਮਿਸ ਕਰਕੇ ਵੋਟਾਂ ਲਈਆਂ, ਉਹ ਅੱਜ ਤੱਕ ਕਿਸੇ ਬੀਬੀ ਨੂੰ ਹਜ਼ਾਰ ਰੁਪਏ ਨਹੀਂ ਮਿਲਿਆ। ਤੋ ਇਸ ਸੂਰਤ ਹਾਲ ਦੇ ਵਿੱਚ ਜਿਹੜਾ ਕੇਜਰੀਵਾਲ ਦਾ ਔਰ ਉਹਦੇ ਸਾਰੇ ਸਾਥੀ ਲਾਣੇ ਦਾ, ਜਿਹੜਾ ਆਮ ਆਦਮੀ ਪਾਰਟੀ ਦਾ ਨੰਬਰ ਵਨ ਜਿਹੜਾ ਪਹਿਲੀ ਲੇਅਰ ਦਾ ਜਿਹੜਾ ਇਹਨਾਂ ਲੀਡਰਸ਼ਿਪ, ਉਹ ਸਾਰੀ ਜੇਲ੍ਹ 'ਚ ਇਹਨਾਂ ਦੀ। ਤੋ ਇਸ ਕਰਕੇ ਚਾਰਾਂ ਪਾਰਟੀਆਂ ਦਾ ਜਿਹੜਾ ਵਕਾਰ ਹੈਗਾ, ਇਸ ਵੇਲੇ ਲੋਕ ਨਿਰਾਸ਼ ਹੈ ਇਹਨਾਂ ਦੀ ਪਰਫਾਰਮੈਂਸ ਤੋਂ, ਅਤੇ ਲੋਕਾਂ ਕੋਲ ਜਿਹੜਾ ਅੱਛਾ ਸਬਸਟੀਟਿਊਟ ਇਸ ਵੇਲੇ ਜਿਹੜਾ ਹੈਗਾ ਆ, ਉਸਾਰੂ ਜਿਹੜਾ ਇਹਨਾਂ ਨੂੰ ਇੱਕ ਬਦਲ ਦਿਖਦਾ ਆ, ਉਹ ਬਹੁਜਨ ਸਮਾਜ ਪਾਰਟੀ ਦੀ ਹੈ। ਔਰ ਬਹੁਜਨ ਸਮਾਜ ਪਾਰਟੀ 'ਤੇ ਕਿਸੇ ਵੀ ਪ੍ਰਕਾਰ ਦਾ ਕੋਈ ਦਾਗ ਨਹੀਂ ਹੈ। ਅਸੀਂ ਕਿਸੇ ਕਾਰਪੋਰੇਟ ਕੋਲੋਂ ਪੈਸਾ ਨਹੀਂ ਲੈਂਦੇ। ਅਸੀਂ ਬੜੇ ਇਮਾਨਦਾਰੀ ਨਾਲ, ਬੜੀ ਸ਼ਿੱਦਤ ਦੇ ਨਾਲ ਇਲੈਕਸ਼ਨ ਲੜਦੇ ਹਾਂ, ਔਰ ਮਤਲਬ ਕਿ ਸੱਤਰ ਸਾਲ ਤੋਂ ਬਹੁਜਨ ਅੰਦੋਲਨ ਦੇ ਡਿਫਰੈਂਟ ਡਿਫਰੈਂਟ ਰੂਪ 'ਤੇ ਹੀ ਚੱਲ ਰਹੇ ਹਾਂ ਬਾਬਾ ਸਾਹਿਬ ਅੰਬੇਦਕਰ ਦਾ ਨਾਮ ਲੈ ਕੇ।
ਤੇ ਸਰ, ਅੱਜ ਕੱਲ੍ਹ ਇੱਕ
ਲੇਕਿਨ
ਬਾ
ਹੋ ਰਿਹਾ ਮੁੱਦਾ, ਸ਼ਹਿਰ 'ਚ ਇਲੈਕਸ਼ਨ ਲੱਗੀਆਂ, राम लाए हैं उनको भी लाएंगे, जो राम को लाएंगे वो उनको भी लाएंगे।
जो राम को लाए हैं उनको लाएंगे,
ਦੇਖੋ, ਮੈਂ ਇਹ ਤਾਂ ਇਹਨਾਂ ਦਾ, ਮੈਂ ਤਾਂ ਇਹ ਕਹੂੰਗਾ ਕਿ ਬੀਜੇਪੀ ਵਾਲਿਆਂ ਦਾ ਹੰਕਾਰ ਹੈ ਜਿਹੜਾ ਪ੍ਰਭੂ ਰਾਮ ਨੂੰ ਸਾਰੇ ਮੰਨਦੇ ਆ। ਹੁਣ ਇਹ ਬੀਜੇਪੀ ਸਾਬਤ ਕਰੇਗੀ ਰਾਮ, ਭਗਵਾਨ ਰਾਮ ਤੋਂ ਪਹਿਲਾਂ ਇਹ ਆਏ ਧਰਤੀ 'ਤੇ, ਜਿਹੜੇ ਇਹ ਭਗਵਾਨ ਰਾਮ ਨੂੰ ਲੈ ਕੇ ਆਏ। ਉਹ ਇਹ ਸਰਾਸਰ ਜਿਹੜੀ ਪੋਲਿਟਿਕਸ ਆ, ਹਲਕੀ ਪੋਲਿਟਿਕਸ ਆ, ਬੜੀ ਮਤਲਬ ਕਿ ਹੋਛੀ ਪੋਲਿਟਿਕਸ ਆ। ਭਗਵਾਨ ਨੂੰ ਵਿੱਚ, ਪਰਮਾਤਮਾ ਨੂੰ ਵਿੱਚ, ਧਰਮ ਨੂੰ ਵਿੱਚ, ਆਪਣੀ ਰਾਜਨੀਤੀ, ਤੁਸੀਂ ਸੱਤਾ ਦਾ ਤੁਹਾਡਾ ਲਾਲਚ ਹੈ, ਸੱਤਾ 'ਤੇ ਬੈਠਣ ਵਾਸਤੇ ਤੁਸੀਂ ਭਗਵਾਨ ਨੂੰ ਵਰਤ ਰਹੇ ਆ, ਇਹ ਬਹੁਤ ਮਾੜੀ ਗੱਲ ਹੈ। ਐਡਾ ਨਹੀਂ, ਲੋਕ ਦੇਖੋ ਹਰ ਮੁਹੱਲੇ, ਹਰ ਸ਼ਹਿਰ ਦੇ ਵਿੱਚ ਮੰਦਰ ਬਣਦੇ ਆ, ਲੋਕ ਆਪ ਬਣਾਉਂਦੇ ਆ, ਲੋਕ ਪੰਜ ਪੰਜ ਪੈਸੇ, ਦੋ ਦੋ ਰੁਪਏ ਬਣਾ ਪਾਉਂਦੇ ਆ, ਆਪਣੇ ਸੌ ਸੌ ਰੁਪਏ ਪਾਉਂਦੇ ਆ, ਹਰ ਗਲੀ ਮੁਹੱਲੇ ਦੇ ਵਿੱਚ ਮੰਦਰ ਬਣਦੇ ਆ। ਤੋ ਇਹ ਜਿਹੜੀ ਉਹ ਮੰਦਰ ਨੂੰ ਕਹਿ ਕੇ ਆਪਣੀ ਅਚੀਵਮੈਂਟ ਦੱਸਣਾ, ਮੈਂ ਮੰਨਦਾ ਕਿ ਬੀਜੇਪੀ ਦੀ ਅਚੀਵਮੈਂਟ ਤਾਂ ਇਹ ਹੋਣੀ ਚਾਹੀਦੀ ਸੀ ਵੀ ਅਸੀਂ ਹੰਡਰਡ ਪਰਸੈਂਟ ਇੰਪਲੋਇਮੈਂਟ ਦੇ ਦਿੱਤੀ, ਦੇਸ਼ 'ਚੋਂ ਗਰੀਬੀ ਖਤਮ ਕਰ ਦਿੱਤੀ, ਲੋਕਾਂ ਦੀਆਂ ਸਿਹਤ ਸੁਵਿਧਾਵਾਂ ਸਹੀ ਕਰ ਦਿੱਤੀਆਂ, ਐਜੂਕੇਸ਼ਨ ਨੂੰ ਪਰਫੈਕਟ ਕਰ ਦਿੱਤਾ, ਲੋਕਾਂ ਦੇ ਮਾਲੀ ਹਾਲਤ ਜਿਹੜੀ ਲੋਕਾਂ ਦੀ ਸੁਧਰ ਗਈ। ਉਹ ਮੁੱਦਿਆਂ 'ਤੇ ਤਾਂ ਗੱਲ ਨਹੀਂ ਹੋ ਰਹੀ ਕਿਸੇ ਪਾਸੇ। ਤੋਂ ਬੀਜੇਪੀ ਦਾ ਇਹ ਕਹਿਣਾ ਸਰਾਸਰ ਗਲਤ ਹੈ।
ਸਰ, ਬੀਐਸਪੀ ਜਿਹੜੀ ਪਾਰਟੀ ਹੈ, ਬਾਬਾ ਸਾਹਿਬ ਦੇ ਸਿਧਾਂਤਾਂ ਤੇ ਚੱਲਦੀ ਹੈ। ਬਾਬਾ ਸਾਹਿਬ ਦੀ ਰਿਲੇਸ਼ਨ ਵਿੱਚੋਂ ਇੱਕ ਉਮੀਦਵਾਰ hoshiarpur ਦੇ ਵਿੱਚੋਂ ਇਲੈਕਸ਼ਨ ਲੜ ਰਹੇ ਆ।
ਦੇਖੋ, ਇਹ 'ਚ ਦੋ ਗੱਲਾਂ। ਪਹਿਲੀ ਗੱਲ ਤਾਂ ਇਲੈਕਸ਼ਨ ਕੋਈ ਵੀ ਲੜ ਸਕਦਾ ਸੀ, ਉਹਦਾ ਵਿਰੋਧ ਨਹੀਂ ਕਰਦੇ, ਲੋਕਤੰਤਰ ਦੇ ਵਿੱਚ ਹੱਕ ਹੈ। ਕੋਈ ਵੀ ਏ ਬੀ ਸੀ ਡੀ ਬੰਦਾ ਇਲੈਕਸ਼ਨ ਲੜਨਾ ਚਾਹੁੰਦਾ ਹੈ, ਉਹਦਾ ਹੱਕ ਹੈ, ਉਹ ਲੜੇ, ਇਹ 'ਚ ਸਾਨੂੰ ਕੋਈ ਇਤਰਾਜ਼ ਨਹੀਂ। ਜਿੱਥੇ ਤੱਕ ਬਾਬਾ ਸਾਹਿਬ ਦੀ ਗੱਲ ਆ, ਬਾਬਾ ਸਾਹਿਬ ਨੇ ਇਹ ਗੱਲ ਸਾਨੂੰ ਸਪਸ਼ਟ ਰੂਪ 'ਚ ਕਹੀ ਸੀ, ਬਹੁਜਨ ਸਮਾਜ ਪਾਰਟੀ ਪਰਿਵਾਰਵਾਦ ਦੇ ਵਿੱਚ ਬਿਲਕੁਲ ਵੀ ਯਕੀਨ ਨਹੀਂ ਕਰਦੀ। ਬਾਬਾ ਸਾਹਿਬ ਨੇ ਆਪਣੇ ਕਿਸੇ ਵੀ ਫੈਮਿਲੀ ਮੈਂਬਰ ਨੂੰ, ਜਿਹੜੀ ਜਦੋਂ ਉਹਨਾਂ ਦੀ ਡੈਥ ਹੋਈ ਆ, ਉਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਵੀ ਰਿਪਬਲਿਕਨ ਪਾਰਟੀ ਸੀਗੀ, ਉਹਦਾ ਹੈੱਡ ਇਸ ਕਰਕੇ ਮੇਰੇ ਬੇਟੇ ਜਾਂ ਮੇਰੇ ਪਰਿਵਾਰ ਮੈਂਬਰ ਨੂੰ ਨਾ ਬਣਾ ਦਿਓ ਕਿ ਮੇਰਾ ਬੇਟਾ ਉਹ। ਤੁਸੀਂ ਉਹਦੀ ਐਬਿਲਿਟੀ, ਉਹਦੀ ਕਮਿਟਮੈਂਟ, ਉਹਦੀ ਕ੍ਰੈਡੀਬਿਲਿਟੀ ਜਿਹੜੀ ਆ ਚੈੱਕ ਕਰਨੀ ਹੈ, then ਤੁਸੀਂ ਉਹਨੂੰ ਐਕਸੈਪਟ ਕਰਨਾ ਮੇਅਰ ਇਸ ਕਰਕੇ ਕਿ ਨਹੀਂ ਉਹ ਮੇਰਾ ਬੇਟਾ ਹੈ। ਇਹ ਬਾਬਾ ਸਾਹਿਬ ਆਪਣੀ ਲਾਈਫ 'ਚ ਹੀ ਕਹਿ ਗਿਆ। ਹੁਣ ਸਾਡੇ ਸਾਹਿਬ ਕਾਸ਼ੀ ਰਾਮ ਜੀ ਸੀਗੇ, ਉਹਨਾਂ ਨੇ ਵਿਆਹ ਹੀ ਨਹੀਂ ਕਰਾਇਆ, ਉਹਨਾਂ ਦੇ ਪਰਿਵਾਰ 'ਚ ਕੋਈ ਵੀ ਨਹੀਂ ਪੋਲਿਟਿਕਸ ਆਇਆ। ਤੋ ਅਸੀਂ ਪਰਿਵਾਰਵਾਦ ਨੂੰ ਨਹੀਂ ਮੰਨਦੇ। ਤੋ ਇਸ ਕਰਕੇ ਅਸੀਂ ਤੀ- ਤੀਸਰੀ ਗੱਲ ਇਹ ਆ, ਕੋਈ ਵੀ ਸਾਥੀ ਜਿਹੜਾ ਦੋ ਹਜ਼ਾਰ ਕਿਲੋਮੀਟਰ ਚੱਲ ਕੇ ਆ ਕੇ ਪੰਜਾਬ 'ਚ ਇਲੈਕਸ਼ਨ ਲੜ ਰਿਹਾ, ਪਹਿਲੀ ਗੱਲ ਰੁਕਾਵਟ ਕੋਈ ਨਹੀਂ ਹੈ, ਲੇਕਿਨ ਉਹਦੀ ਮਨਸ਼ਾ ਇੱਥੋਂ ਕਲੀਅਰ ਹੁੰਦੀ ਹੈ ਵੀ ਤੁਸੀਂ ਮਹਾਰਾਸ਼ਟਰ ਦੇ ਵਿੱਚ ਤੁਹਾਡਾ ਕੀ ਆਧਾਰ ਹੈਗਾ, ਉੱਥੇ ਤੁਹਾਡਾ ਕਿਹੜਾ ਸੰਗਠਨ ਹੈ, ਤੁਸੀਂ ਕੀ ਕਰ ਰਹੇ ਹੋ ਉੱਥੇ। ਤੋ ਇਹ ਇੱਕ ਤਰ੍ਹਾਂ ਦਾ ਮੈਨੂੰ ਐਂ ਲੱਗਦਾ ਵੀ ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਆ, ਸ਼ਰਾਰਤੀ ਲੋਕ ਆ, ਮੌਕਾ ਪ੍ਰਸਤ ਲੋਕ ਆ। ਤੋ ਮੈਨੂੰ ਨਹੀਂ ਲੱਗਦਾ ਕੋਈ ਅਜਿਹੀ ਗੱਲ ਇੱਥੇ ਹੈਗੀ।
ਕੀ ਆਪਣਾ ਇਲੈਕਸ਼ਨ ਕੀ ਵਿਜ਼ਨ ਹੋਏਗਾ hoshiarpur ਲਈ, ਕੀ ਲੈ ਕੇ ਆਉਂਗੇ hoshiarpur ਲਈ ਵੀ ਉੱਥੇ ਨਾ ਇੰਡਸਟਰੀ ਆਈ ਨਾ ਕੁਛ ਹੋਰ ਹੈ?
ਦੇਖੋ, ਗਲੀਆਂ ਨਾਲੀਆਂ ਦਾ ਕੰਮ ਐਮ ਸੀ ਜਾਂ ਸਰਪੰਚਾਂ ਨੇ ਕਰਨਾ। ਵਿਧਾਨ ਸਭਾ ਜਿਹੜੀ ਆ, ਤੁਹਾਡੇ ਵਿਧਾਨ ਸਭਾ ਲੈਵਲ ਦੇ ਜਿਹੜੇ ਕੰਮ ਆ ਉਹਨਾਂ ਨੂੰ ਦੇਖਣਾ, ਔਰ ਜਿਹੜਾ ਲੋਕ ਸਭਾ ਦਾ ਕੰਮ ਆ ਉਹ ਇੱਕ ਬਹੁਤ ਜ਼ਿਆਦਾ ਬਰੋਡਰ ਕੰਮ ਆ, ਬੜਾ ਕੰਮ ਆ। ਉਹਦੇ 'ਚ ਅਸੀਂ ਪਾਰਲੀਮੈਂਟ ਦੇ ਵਿੱਚ ਬਹਿ ਕੇ ਦੇਸ਼ ਦੀ ਪ੍ਰੋਗਰੈਸ ਦੇ ਉੱਪਰ ਚਿੰਤਨ ਮਨਨ ਕਰਨਾ, ਵਿਚਾਰ ਚਰਚਾ ਕਰਨੀ ਹੈ, ਔਰ ਜਿਹੜੇ ਕਾਨੂੰਨ ਬਣਾਏ ਗਏ ਆ ਉਹਨਾਂ ਦੀ ਉਹਨਾਂ ਨੂੰ ਚੈੱਕ ਕਰਨਾ ਕਿ ਵੈ- ਉਹ ਸਹੀ ਹੈ ਕਿ ਨਹੀਂ, ਰਿਵਿਊ ਕਰ ਰਿਵਿਊ ਕਰਨਾ, ਔਰ ਦੂਸਰਾ ਲੋਕਾਂ ਨੂੰ ਕੀ ਚਾਹੀਦਾ ਔਰ ਕਾਨੂੰਨ ਨਵੇਂ ਕਿਹੜੇ ਬਣਾਉਣ ਦੀ ਲੋੜ ਹੈ। ਪਾਰਲੀਮੈਂਟ ਦੇ ਵਿੱਚ ਮੈਜੋਰਟੀ ਦੇ ਵਿੱਚ ਇਹੀ ਕੰਮ ਕੀਤੇ ਜਾਂਦੇ ਆ। ਤੋ ਅਸੀਂ ਇਹ ਦੇਖਾਂਗੇ ਵੀ ਸਰਕਾਰ ਦੀਆਂ ਪਾਲਿਸੀਆਂ ਇਹੋ ਜਿਹੀਆਂ ਹੋਣ, ਲੋਕ ਪੱਖੀ ਪਾਲਿਸੀਜ਼ ਹੋਣ, ਐਜੂਕੇਸ਼ਨ ਦੇ ਉੱਪਰ ਸਟ੍ਰੈਸ ਦਿੱਤਾ ਜਾਵੇ, ਕਿਉਂਕਿ ਜੇਕਰ ਐਜੂਕੇਸ਼ਨ ਸਸਤੀ ਅਤੇ ਉਸਾਰੂ ਐਜੂਕੇਸ਼ਨ ਜੇ ਲੋਕਾਂ ਨੂੰ ਮੁਹੱਈਆ ਕਰਾਈ ਜਾਊਗੀ ਤਾਂ ਹੀ ਭਵਿੱਖ ਦੇ ਸਿਟੀਜ਼ਨ ਜਿਹੜੇ ਹੈਗੇ ਆ, ਵਧੀਆ ਨਾਗਰਿਕ ਤਿਆਰ ਕੀਤੇ ਜਾ ਸਕਦੇ ਆ। ਮੇਨ ਫੋਕਸ ਸਾਡਾ ਐਜੂਕੇਸ਼ਨ 'ਤੇ ਹੋਏਗਾ, ਬੇਰੁਜ਼ਗਾਰੀ 'ਤੇ ਹੋਏਗਾ, ਔਰ ਜਿਹੜੀਆਂ ਪਾਲਿਸੀਜ਼ ਬਣ ਰਹੀਆਂ ਉਹਦਾ ਬੈਨੀਫਿਟ ਜਿਹੜਾ ਆ ਰਿਸੀਵਿੰਗ ਐਂਡ 'ਤੇ ਜਿਹੜਾ ਬੰਦਾ ਬੈਠਾ, ਅਖੀਰ ਦੇ ਵਿੱਚ ਬੰਦਾ ਬੈਠਾ ਜਿਹੜਾ, ਉਹਦੇ ਤੱਕ ਉਹ ਚੀਜ਼ ਪੁੱਜ ਜਾਵੇ। ਔਰ ਸਭ ਤੋਂ ਬੜੀ ਗੱਲ ਜਿਹੜੀ ਸਾਡੇ ਲਈ ਕਰਨ ਵਾਲੀ ਹੈਗੀ, ਜਿਹੜਾ ਕਿ ਸਾਡੀ ਸਾਰਿਆਂ ਦੀ ਕਰਨੀ ਡਿਊਟੀ ਹੈ, ਭਾਰਤ ਦੇ ਸੰਵਿਧਾਨ ਦੇ ਉੱਪਰ ਕੋਈ ਚੋਟ ਨਾ ਪਹੁੰਚਾਵੇ, ਲੋਕਤੰਤਰੀ ਜਿਹੜੇ ਸਾਡੇ ਇੰਸਟੀਟਿਊਸ਼ਨਸ ਹੈਗੇ ਜਿਹੜੇ ਸਾਡੇ, ਉਹਨਾਂ ਦੇ ਉੱਪਰ ਕੋਈ ਦਾਬਾ ਨਾ ਹੋਵੇ, ਉਹਨਾਂ 'ਚ ਕੋਈ ਇੰਟਰਫੇਰੈਂਸ ਨਾ ਹੋਵੇ। ਔਰ ਲਾਸਟ ਜਿਹੜਾ ਸਾਡੇ ਦੇਸ਼ ਦਾ ਸੈਕੂਲਰਿਜ਼ਮ ਦਾ ਕੰਸੈਪਟ ਹੈ, ਸਾਰੇ ਧਰਮਾਂ ਦਾ ਮਾਨ ਸਨਮਾਨ, ਸਾਰੀਆਂ ਜਾਤਾਂ ਦਾ ਮਾਨ ਸਨਮਾਨ, ਸਾਰੇ ਦੇਸ਼ ਦੇ ਨਾਗਰਿਕ ਬਰਾਬਰਤਾ ਦੇ ਹੱਕ ਇੰਜੋਏ ਕਰਨ ਔਰ ਸ਼ਾਂਤੀ ਦੇ ਨਾਲ ਤਰੱਕੀ ਕਰਨ ਇਸ ਦੇਸ਼ ਵਿੱਚ, ਇਹ ਸਾਡਾ ਮੇਨ ਮੁੱਦਾ ਹੈ।
ਠੀਕ।